ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵਿਕਾਸ ਕਾਰਜਾਂ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਉੱਥੇ ਹੀ ਅੰਮ੍ਰਿਤਸਰ ਦੇ ਗਲੀ ਨੰਬਰ 1 ਤੁੰਗ ਭਾਈ ਮੋਹਕਮਪੁਰਾ ਵਿੱਚ ਇਲਾਕਾ ਨਿਵਾਸੀਆਂ ਦੇ ਪੀਣ ਵਾਲੇ ਪਾਣੀ ਨੂੰ ਲੈ ਕੇ ਤਰਹਾਈ ਤਰਹਾਈ ਹੋਈ ਪਈ ਹੈ। ਉੱਥੇ ਇਲਾਕਾ ਨਿਵਾਸੀਆਂ ਦਾ ਕਹਿਣਾ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੇ ਇਲਾਕੇ ਵਿੱਚ ਪੀਣ ਵਾਲਾ ਗੰਦਾ ਪਾਣੀ ਆ ਰਿਹਾ ਹੈ ਅਤੇ ਕਦੀ ਪਾਣੀ ਲਾਲ ਰੰਗ ਦਾ ਹੁੰਦਾ ਹੈ ਅਤੇ ਕਦੀ ਨੀਲੇ ਰੰਗ ਦਾ ਅਤੇ ਕਦੀ ਮਿੱਟੀ ਦੀ ਮਿਲਾਵਟ ਵਾਲਾ ਪਾਣੀ ਆਉਂਦਾ ਹੈ, ਜਿਸ ਨਾਲ ਉਹਨਾਂ ਨੂੰ ਇਹ ਮਜਬੂਰੀ ਨਾਲ ਪੀਣਾ ਪੈਂਦਾ ਹੈ। ਉੱਥੇ ਹੀ ਇਹ ਗੰਦਾ ਪਾਣੀ ਬਿਮਾਰੀਆਂ ਨੂੰ ਨਿਯੌਤਾ ਦੇ ਰਿਹਾ ਹੈ ਅਤੇ ਇਲਾਕੇ ਦੇ ਲੋਕਾਂ ਨੂੰ ਬਿਮਾਰ ਕਰ ਰਿਹਾ ਹੈ ਅਤੇ ਇਸ ਬਾਰੇ ਕਈ ਵਾਰ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਵੀ ਜਾਣੂ ਕਰਵਾਇਆ ਹੈ, ਪਰ ਕਦੀ ਵੀ ਇਲਾਕੇ ਦੀ ਸਾਰ ਨਹੀਂ ਲਈ ਗਈ। ਇਸ ਕਰਕੇ ਇਲਾਕਾ ਨਿਵਾਸੀਆਂ ਨੇ ਮੀਡੀਆ ਰਾਹੀਂ ਪੰਜਾਬ ਸਰਕਾਰ ਤੋਂ ਵਿਕਾਸ ਕਾਰਜਾਂ ਦੀ ਗੁਹਾਰ ਲਗਾਈ ਹੈ ਤਾਂ ਜੋ ਉਹਨਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲ ਸਕੇ।
ਬਸ ਆਪਾਂ ਤਾਂ ਇਹੋ ਕਹਿੰਦੇ ਹਾਂ ਵੀ ਸਾਫ਼ ਸੁਥਰਾ ਪਾਣੀ ਆਵੇ, ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਵੇ। 6-7 ਮਹੀਨੇ ਤੋਂ ਹੋ ਗਏ ਇਹੋ ਹੀ ਪ੍ਰੋਬਲਮ, ਕਦੇ ਪਾਣੀ ਸਾਫ਼ ਨਹੀਂ ਆ ਰਿਹਾ। ਇੱਧਰ ਉੱਧਰ ਸਮਰਸੀਬਲ ਦਾ ਪਾਣੀ ਲਿਆ ਕੇ ਅਸੀਂ ਲੋਕ ਵਰਤਦੇ ਹਾਂ। ਤੇ ਗਏ ਆਪਣੇ ਕੌਂਸਲਰ ਕੋਲ ਗਏ ਆ, ਉਹ ਕਹਿੰਦੇ ਝਾੜੂ ਵਾਲੇ ਕੋਲ ਜਾਓ। ਝਾੜੂ ਵਾਲੇ ਕੋਲ ਜਾਂਦੇ ਹਾਂ ਤਾਂ ਉਹ ਕਹਿੰਦੇ ਫਲਾਣੀ ਜਗ੍ਹਾ ਦਫ਼ਤਰ, ਉੱਥੇ ਜਾਓ। ਬਸ ਇੰਨੀ ਕੁ ਸੁਣਾਈ ਕਰਦੇ, ਇਸ ਤੋਂ ਵੱਧ ਨਹੀਂ ਇਹ ਕਰਦੇ। ਨਾ ਤਾਂ ਕੋਈ ਵੇਖਣ ਹੀ ਆਉਂਦਾ ਵਾ ਤੇ ਨਾ ਤੇ ਇਹਨਾਂ ਨੇ ਕੋਈ ਸੁਣਾਈ ਕੋਈ ਕੀਤੀ। ਇੱਦਾਂ ਹੀ ਆ ਬਸ ਦਵਾਈ ਦਾਰੂ, ਕੋਈ ਕਿਸੇ ਦੇ ਪੇਟ ਖਰਾਬ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ ਆ। ਜੇ ਪਾਣੀ ਅੱਛਾ ਨਹੀਂ ਹੈ ਤਾਂ ਬਿਮਾਰੀਆਂ ਲੱਗਣੀਆਂ। ਅਸੀਂ ਇਹੋ ਚਾਹੁੰਦੇ ਸਾਫ਼ ਸੁਥਰਾ ਪਾਣੀ ਆਵੇ, ਜਿਹੜੇ ਕੋਈ ਮੁਹੱਲੇ ਦਾ ਪ੍ਰਧਾਨ ਹੈ ਜਾਂ ਕੌਂਸਲਰ ਸਾਡੀ ਕੋਈ ਹੈਲਪ ਕਰਦੇ।
ਮੈਂ ਕਹਿਣਾ ਚਾਹੁੰਦੀ ਕਿ ਇੰਨਾ ਪੀਲਾ, ਕਦੀ ਕਾਲਾ, ਕਦੀ ਲਾਲ, ਕਦੀ ਨੀਲਾ ਪਾਣੀ, ਤੇ ਅਸੀਂ ਪਾਣੀ ਲੈਣ ਕਿੱਥੋਂ ਜਾਈਏ ਘਰ ਵਿੱਚ ਪੀਣ ਵਾਸਤੇ? ਹੈਂ, ਕੋਈ ਕੱਪੜਾ ਧੋਣ ਨੂੰ ਨਹੀਂ ਦਿਲ ਕਰਦਾ ਉਸ ਪਾਣੀ ਨਾਲ, ਕੋਈ ਨਹਾਉਣ ਨੂੰ ਦਿਲ ਨਹੀਂ ਕਰਦਾ ਉਸ ਪਾਣੀ ਨਾਲ। ਛੋਟੇ ਬੱਚੇ ਬਿਮਾਰ ਹੁੰਦੇ ਵੇ ਪਾਣੀ ਨਾਲ। ਹੁਣ ਜਿੱਥੇ ਜਾਈਦਾ ਉਹ ਕੋਈ ਸੁਣਾਈ ਨਹੀਂ ਕਰਦਾ, ਜਿੱਥੇ ਜਾਈਦਾ ਉਹ ਕੋਈ ਸੁਣਦਾ ਨਹੀਂ ਗੱਲ ਹੈਗੀ, ਕੋਈ ਨਹੀਂ ਸੁਣਦਾ। ਕੌਂਸਲਰ ਉਨੀ ਦੇਰ ਹੀ ਸੁਣਦੇ ਜਿੰਨੇ ਦੇਰ ਉਹਨਾਂ ਨੂੰ ਵੋਟਾਂ ਦੀ ਹੁੰਦੀ ਜ਼ਰੂਰਤ, ਉਦੋਂ ਤੱਕ ਹੀ ਸੁਣਦੇ ਉਹ ਬਸ। ਉਸ ਤੋਂ ਬਾਅਦ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਰਹਿ ਜਾਂਦਾ ਕਿਸੇ ਨਾਲ।
ਮੁਸ਼ਕਲ ਆ ਰਹੀ ਤੁਹਾਨੂੰ?
ਕਾਫੀ ਚਿਰ, ਪਿਛਲੀਆਂ ਗਰਮੀਆਂ 'ਚ ਵੀ ਇਹੀ ਆ ਰਿਹਾ ਹੈ, ਐਤਕੀ ਫੇਰ ਇਹੀ ਆ ਰਿਹਾ ਹੈ। ਸਾਲ ਡੇਢ ਸਾਲ ਹੋ ਗਿਆ ਇਹੀ ਕੁਛ ਚੱਲਣ ਦਿਆ ਕੰਮ। ਅਸੀਂ ਕਹਿੰਦੇ ਕਿ ਸਾਫ਼ ਸੁਥਰਾ ਪਾਣੀ ਮਤਲਬ ਕਿ ਆਵੇ, ਕੋਈ ਬਿਮਾਰੀ ਨਾ ਹੋਵੇ ਪਾਣੀ। ਬੱਚੇ ਸਾਰੇ ਬਿਮਾਰ, ਸਿਆਣੇ, ਬੁੱਢੇ, ਬਜ਼ੁਰਗ ਸਭ। ਪਾਣੀ, ਹੁਣ ਪਾਣੀ ਦੀ ਤੁਹਾਨੂੰ ਪਤਾ ਹਰ ਮਿੰਟ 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 ਬਾਅਦ ਲੋੜ ਪੈਂਦੀ ਪਾਣੀ ਦੀ, ਤੇ ਲਿਆਈਏ ਕਿੱਥੋਂ ਪਾਣੀ, ਕਿੰਨਾ ਘਰ ਲੈਣ ਜਾਈਏ ਪਾਣੀ ਅਸੀਂ ਰੋਜ਼ ਦਿਹਾੜੀ।
ਇਹੀ ਗੱਲ ਕਿ ਪਾਣੀ ਦੀ ਕਮੀ, ਬਹੁਤ ਗੰਦਾ ਆਂਦਾ ਜੇ। ਇਹ ਸਾਰਾ ਸਾਲ ਹੀ ਇਹੀ ਹਾਲ ਰਹਿੰਦਾ ਜੇ। ਇਹ ਕਦੀ ਹਟਦਾ ਹੈ, ਕਦੀ ਸਾਫ਼ ਹੋ ਜਾਂਦਾ, ਕਦੀ ਫੇਰ ਗੰਦਾ ਕਾਲਾ ਨੀਲਾ ਪਾਣੀ ਆਂਦਾ ਜੇ। ਬੱਚੇ ਬਿਮਾਰ ਹੋ ਜਾਂਦੇ ਜੇ, ਹਫ਼ਤਾ ਹਫ਼ਤਾ ਇਹੀ ਹਾਲ ਰਹਿੰਦਾ। ਕਾਲਾ ਪਾਣੀ ਆਉਂਦਾ, ਫਿਰ ਨਾ ਵਰਤਣ ਜੋਗਾ, ਨਾ ਪੀਣ ਜੋਗਾ, ਨਾ ਭਾਂਡੇ ਧੋ ਸਕਦੇ ਆ। ਬਹੁਤ ਕਮੀ ਹੁੰਦੀ ਏਸੀ ਕਿ ਬਸ ਇਹ ਕਦੀ ਦੂਸਰੇ ਦੀ ਜਾਓ, ਕਦੀ ਦੂਸਰੇ ਕੋਲ। ਇਹੀ ਕਿ ਸਾਫ਼ ਪਾਣੀ ਆਏ, ਬੱਚੇ ਤੰਦਰੁਸਤ ਰਹਿਣ ਸਾਰੇ, ਇੱਦਾਂ ਠੀਕ।
ਪਾਣੀ ਬਹੁਤ ਜ਼ਿਆਦਾ ਗੰਦਾ ਆ ਗਿਆ, ਰੰਗ ਬਿਰੰਗਾ ਪਾਣੀ ਆ ਗਿਆ, ਪੀ ਕੇ ਪੇਟ ਖਰਾਬ ਹੋਏ ਪਏ ਹੈ, ਟਾਈਫਾਇਡ ਹੋਇਆ ਪਿਆ, ਸੈੱਲ ਘਟੇ ਪਏ ਹੈ। ਤੇ ਨਾ ਪੀਣ ਤੇ ਪਾਣੀ ਜੀਅ ਕਰਦਾ, ਨਾ ਨਹਾਉਣ ਤੇ ਜੀਅ ਕਰਦਾ ਵਾ।
ਤੇ ਬਹੁਤ ਗੰਦਾ ਪਾਣੀ ਆਂਦਾ, ਕੋਈ ਸੁਣਵਾਈ ਨਹੀਂ ਹੁੰਦੀ।
ਇਲਾਕਾ ਮੋਹਕਮਪੁਰੇ ਦੇ ਲੋਕਾਂ ਵੱਲੋਂ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਲਾਕੇ ਵਾਸੀਆਂ ਦਾ ਆਖਣਾ ਹੈ ਕਿ ਇਲਾਕੇ ਦੇ ਵਿੱਚ ਗੰਦਾ ਪਾਣੀ ਆ ਰਿਹਾ ਹੈ। ਪੀਣ ਨੂੰ ਗੰਦਾ ਪਾਣੀ ਜਿਹੜਾ ਮਿਲ ਰਿਹਾ, ਉਸ ਦੇ ਨਾਲ ਇਲਾਕੇ ਦੇ ਵਿੱਚ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਤੇ ਲੋਕ ਬਿਮਾਰ ਹੋ ਰਹੇ ਨੇ। ਲੋਕਾਂ ਦਾ ਆਖਣਾ ਹੈ ਕਿ ਉਹ ਕਈ ਵਾਰ ਇਸ ਸੰਬੰਧੀ ਸ਼ਿਕਾਇਤਾਂ ਦਰਜ ਕਰਵਾ ਚੁੱਕੇ ਨੇ, ਪਰ ਉਹਨਾਂ ਦੀ ਸੁਣਵਾਈ ਜਿਹੜੀ ਹੈ ਉਹ ਨਹੀਂ ਹੋ ਰਹੀ। ਲੋਕਾਂ ਨੇ ਮੰਗ ਕੀਤੀ ਹੈ ਕਿ ਜਲਦ ਇਸ ਸਮੱਸਿਆ ਤੋਂ ਨਿਜਾਤ ਦਿਵਾਈ ਜਾਵੇ, ਨਹੀਂ ਤਾਂ ਹੋਰ ਬਿਮਾਰੀਆਂ ਜਿਹੜੀਆਂ ਨੇ ਭਿਆਨਕ ਆਪਣਾ ਰੂਪ ਦਿਖਾ ਸਕਦੀਆਂ ਨੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।